ਫਿਰੋਜ਼ਪੁਰ ਦੇ ਨੇੜਲੇ ਪਿੰਡਾਂ ਦੇ ਵਿੱਚ ਖੜੇ ਆ, ਬਿਲਕੁਲ ਬਾਰਡਰ ਇੱਥੋਂ ਨਾਲ ਆ, ਗੱਟੀ, ਰਹਿਮੇਕੇ, ਭਾਨੇ ਵਾਲਾ, ਇਹ ਪਿੰਡਾਂ ਦਾ ਇਹ ਰਕਬਾ ਹੈ ਖੇਤ ਦਾ। ਤੇ ਵੀਰ ਇੱਥੋਂ ਦੇ ਕਿਸਾਨ ਵੀਰ ਸਾਡੇ ਨਾਲ ਨੇ ਤੇ ਇੱਧਰ ਦੀਆਂ ਤਸਵੀਰਾਂ ਦਿਖਾ ਦਈਏ ਕਿ ਇਹਨਾਂ ਦੇ ਖੇਤ ਦੇ ਵਿੱਚ ਪੰਜ ਪੰਜ ਛੇ ਛੇ ਫੁੱਟ ਦੇ ਕਰੀਬ ਰੇਤ ਚੜ ਗਈ ਆ। ਨਾਲ ਹੀ ਸਤਲੁਜ ਆ, ਸਤਲੁਜ ਤੁਹਾਨੂੰ ਉਹ ਵੀ ਦਿਖਾਇਆ ਸੀ ਕਿ ਆ ਸਾਹਮਣੇ ਸਤਲੁਜ ਆ। ਪੂਰੀ ਬੁਰੀ ਤਰ੍ਹਾਂ ਜਿਹੜਾ ਹੈਗਾ ਸਾਰੀ ਫਸਲ ਤਬਾਹ ਹੋ ਗਈ ਆ। ਇੱਧਰ ਝੋਨਾ ਤੁਸੀਂ ਦੇਖ ਸਕਦੇ ਹੋ। ਚਲੋ ਵੀਰ ਹੋਣੀ ਜਿਹੜੀ ਹੈਗੀ ਆ ਮਿੱਟੀ ਆਪਦਾ ਰੇਤਾ ਸਾਂਭ ਰਹੇ ਆ। ਸੋ ਪਰ ਮਸਲਾ ਇਹ ਆ ਵੀ ਕੁਝ ਕੁ ਦਿਨਾਂ ਦੀ ਮੋਹਲਤ ਦਿੱਤੀ ਆ, ਪੰਦਰਾਂ ਸਤਾਰਾਂ ਤਰੀਕ ਤੱਕ, ਸ਼ਾਇਦ ਵੀਹ ਵੀਹ ਕੁ ਦਿਨਾਂ ਦਾ ਟਾਈਮ ਦਿੱਤਾ ਸੀ ਸਰਕਾਰ ਨੇ ਕਿ ਤੁਸੀਂ ਆਪਦਾ ਰੇਤਾ ਚੱਕ ਸਕਦੇ ਹੋ, ਚਾਹੇ ਆਪਣੇ ਕੋਲ ਸਾਂਭੋ ਚਾਹੇ ਵੇਚੋ। ਪਰ ਮਸਲਾ ਹੁਣ ਇਹ ਆ ਵੀ ਕਈ ਵਾਰੀ ਰੇਤ ਵੀ ਉਹ ਬਹੁਤ ਵਧੀਆ ਨਹੀਂ ਹੈ, ਰੇਤ ਦੇ ਵਿੱਚ ਮਿੱਟੀ, ਗਾਰ, ਸਿਲਟ ਵੀ ਜਿਹੜੀ ਹੈਗੀ ਆ ਮਿਕਸ ਹੋਈ ਹੋਈ ਆ। ਤੇ ਦੂਸਰੀ ਸਮੱਸਿਆ ਇਹ ਵੀ ਆ ਕਿ ਜਿਹੜੇ ਕਿਸਾਨਾਂ ਕੋਲੇ ਆਪਣਾ ਟਰੈਕਟਰ ਹੈ ਉਹ ਤਾਂ ਚੱਕ ਸਕਦੇ ਆ, ਪਰ ਬਹੁਤ ਸਾਰੇ ਨਿਮਨ ਕਿਸਾਨ ਜਿਹੜੇ ਹੈਗੇ ਨੇ ਜਿਨ੍ਹਾਂ ਕੋਲ ਆਪਣਾ ਟਰੈਕਟਰ ਨਹੀਂ ਹੈ, ਜੇ ਟਰੈਕਟਰ ਹੈ ਤਾਂ ਹੁਣ ਜਿਵੇਂ ਫਸਲ ਤਬਾਹ ਹੋ ਗਈ ਤਾਂ ਤੇਲ ਪਵਾਉਣ ਨੂੰ ਪੈਸੇ ਨਹੀਂ ਹੈਗੇ, ਉਹ ਕਿਸਾਨ ਕੀ ਕਰਨ? ਵੀਰ ਸਾਡੇ ਨਾਲ ਨੇ। ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਾਈ ਰਾਜ ਸਿੰਘ ਹੈ ਜੀ।
ਤੁਸੀਂ ਆਪਣਾ ਮਿੱਟੀ ਰੇਤ ਚੱਕ ਰਹੇ ਹੋ, ਠੀਕ ਹੈ ਨਾ?
ਹਾਂਜੀ ਹਾਂਜੀ।
ਪਹਿਲਾਂ ਤਾਂ ਹਾਲਾਤ ਦੇਖ ਕੇ ਮਨ ਦੁਖੀ ਹੁੰਦਾ ਵੀ ਯਾਰ ਤੁਹਾਡੀ ਹੱਥਾਂ ਨਾਲ ਬੀਜੀ ਹੋਈ ਫਸਲ ਬੁਰੀ ਤਰ੍ਹਾਂ ਤਬਾਹ ਹੋ ਗਈ, ਪਤਾ ਹੀ ਨਹੀਂ ਲੱਗਦਾ ਵੀ ਅਸੀਂ ਖੇਤ 'ਚ ਖੜੇ ਆ ਕਿ ਐਂ ਲੱਗਦਾ ਜਿਵੇਂ ਇੱਥੇ ਮਿੱਟੀ ਦੇ ਕਿਸੇ ਟਿੱਬੇ 'ਚ ਖੜੇ ਆ, ਹੈ ਨਾ?
ਦਰਿਆ 'ਚ। ਹਾਂਜੀ। ਤੇ ਭਾਜੀ ਰੇਤ ਤੁਸੀਂ ਦੇਖ ਹੀ ਰਹੇ ਹੋ ਪੈ ਹੀ ਗਈ ਆ। ਦਰਿਆ ਸਾਡੇ ਬਹੁਤ ਦੂਰ ਸੀ, ਦਰਿਆ ਸਾਡੇ ਸਾਹਮਣੇ ਆ ਗਿਆ। ਦੇਖੋ ਆ ਸਤਲੁਜ ਜਿਹੜਾ ਉਹ ਅਲੀ ਕਾ ਪਿੰਡ ਬਹੁਤ ਦੂਰ ਸੀ, ਜਿਹੜਾ ਲਾਗੇ ਹੁਣ ਦਿਸਣ ਲੱਗ ਪਿਆ, ਸ਼ਹਿਰ ਹੀ ਨਾਲ ਹੀ ਆ ਗਿਆ, ਠੀਕ ਆ।
ਹੂੰ ਹੂੰ ਹੂੰ
ਬਹੁਤ ਤਗੜਾ ਦਰਿਆ ਜੇ ਝੀਲ ਹੀ ਬਣ ਗਈ ਇੱਕ ਹਿਸਾਬ ਤੇ। ਆਹ ਜਿਹੜਾ ਰੇਤਾ ਹੁਣ ਪੈ ਗਿਆ ਇਹ ਪੰਜ ਤੋਂ ਛੇ ਸੱਤ ਸੱਤ ਫੁੱਟ ਹੈਗਾ।
ਹੂੰ ਹੂੰ ਹੂੰ
ਸਰਕਾਰ ਨੇ ਚੱਲ ਇੱਕ ਵਧੀਆ ਮੁਹਿੰਮ ਚਲਾਈ, ਕੋਈ ਦਸ ਪੰਦਰਾਂ ਦਿਨ ਦੀ ਮੋਹਲਤ ਦਿੱਤੀ ਆਪਦਾ ਰੇਤਾ ਚੱਕੋ ਰੇਤਾ ਠਾਓ, ਪਰ ਦਸ ਪੰਦਰਾਂ ਦਿਨਾਂ 'ਚ ਮੇਰੇ ਫਿਲਹਾਲ ਜਿੱਦਾਂ ਦੇਖੋ ਵਾਹਨ ਗਿੱਲੇ ਪਏ ਆ, ਰੇਤਾ ਹੈ ਦਸ ਪੰਦਰਾਂ ਦਿਨ ਇੱਥੋਂ ਨਹੀਂ ਚੁੱਕੇਗਾ, ਜਿੱਥੇ ਸੁੱਕਾ ਉੱਥੇ ਰੇਤਾ ਚੱਕੀ ਜਾਂਦੇ ਆ।
ਹੂੰ ਹੂੰ
ਤੇ ਬਾਕੀ ਸੰਸਥਾਵਾਂ ਹਜੇ ਤੱਕ ਤਾਂ ਕੋਈ ਪਹੁੰਚੀਆਂ ਨਹੀਂ। ਤੇ ਅੱਗੇ ਤੁਹਾਨੂੰ ਪਤਾ ਕਣਕਾਂ ਦੇ ਵੀ ਟਾਈਮ ਆ ਗਿਆ, ਕਣਕਾਂ ਦੇ ਵੀ ਟਾਈਮ ਥੋੜ੍ਹਾ ਹੀ ਰਹਿ ਗਿਆ, ਮਹੀਨਾ ਡੇਢ ਹੀ ਰਹਿ ਗਿਆ, ਮਹੀਨੇ ਡੇਢ ਤੋਂ ਬਾਅਦ ਕਣਕਾਂ ਬੀਜ ਹੀ ਨਹੀਂ ਹੋਣੀਆਂ।
ਹੂੰ ਹੂੰ ਹੂੰ
ਤੇ ਬਸ ਹਾਲਾਤ ਤੁਸੀਂ ਦੇਖੀ ਜਾਂਦੇ ਮਾੜੇ ਹੀ ਆ ਸਾਰੇ ਇੱਥੋਂ ਦੇ।
ਜਦੋਂ ਸਰਕਾਰ ਨੇ ਇਹ ਅਨਾਉਂਸ ਕੀਤਾ ਸੀ ਵੀ ਤੁਸੀਂ ਆਪਦਾ ਜਿਹਦਾ ਰੇਤ ਉਹਦਾ, ਜਿਹਦਾ ਖੇਤ ਉਹਦੀ ਰੇਤ, ਠੀਕ ਹੈ ਨਾ, ਵੀ ਇਹ ਤੁਸੀਂ ਵੇਚ ਸਕਦੇ ਹੋ, ਉਦੋਂ ਬਾਅਦ ਪ੍ਰਸ਼ਾਸਨ ਨੇ ਚਲੋ ਤੁਹਾਨੂੰ ਖੁੱਲ੍ਹ ਦੇਤੀ ਵੀ ਵੇਚੋ ਚਾਹੇ ਆਪਦੀ ਸਾਂਭੋ, ਠੀਕ ਹੈ ਨਾ, ਪਰ ਨਾਲ ਤੁਸੀਂ ਕਹਿੰਦੇ ਹੋ ਕੋਈ ਵੀਹ ਦਿਨਾਂ ਦਾ ਸਮਾਂ ਦਿੱਤਾ।
ਹਾਂਜੀ ਹਾਂਜੀ। ਹੂੰ ਹੂੰ। ਹਾਂਜੀ।
ਹੁਣ ਵੀਹ ਦਿਨਾਂ 'ਚ ਤਾਂ ਤੁਸੀਂ ਕਹਿੰਦੇ ਹੋ ਵੀ ਆਹ ਖੇਤ ਹੀ ਨਹੀਂ ਹਲੇ ਸੁੱਕਿਆ ਤੇ ਰੇਤ ਸਾਰੀ ਕਿਵੇਂ ਚੱਕੀ ਜਾਊਗੀ?
ਨਹੀਂ ਹੋਣਾ, ਨਹੀਂ ਸੁੱਕਾ। ਹਾਂ, ਵੀਹ ਦਿਨ ਤਾਂ ਹਜੇ ਸਮਾਂ ਬਹੁਤ ਘੱਟ ਚੱਲ ਦਿੱਤਾ, ਚੱਲ ਸਹੀ ਆ, ਠੀਕ ਦੇ ਦਿੱਤਾ, ਪਰ ਆਪਾਂ ਨੂੰ ਇੰਨਾ ਪਤਾ ਲੱਗ ਗਿਆ ਸਰਕਾਰ ਮੰਨ ਲਓ ਕੋਈ ਸੋਚ ਰਹੀ ਆ, ਕਿਤੇ ਸੋਚ ਰਹੀ, ਅੱਗੇ ਸੋਚ ਕੇ ਮੈਨੂੰ ਵੀਹ ਦਿਨ ਦਿੱਤਾ, ਜਿਵੇਂ ਪੰਦਰਾਂ ਤਰੀਕ ਤੱਕ ਹੈਗਾ ਟਾਈਮ, ਤੇ ਬਾਕੀ ਕਿ ਸ਼ਾਇਦ ਹੋਰ ਪੰਦਰਾਂ ਦਸ ਦਿਨ ਹੋਰ ਵਧਾ ਦੇਣਗੇ।
ਹੂੰ ਹੂੰ ਹੂੰ
ਇਹ ਹੋਏਗਾ ਦਸ ਪੰਦਰਾਂ ਦਿਨ ਤੱਕ ਜਿੱਦਾਂ ਸੁੱਕੇਗਾ ਫਿਰ ਰੇਤ ਚੁੱਕੇਗਾ, ਫਿਰ ਉਹਦੀ ਗੱਲ 'ਚ ਰੇਤ ਚੱਕਿਆ ਗਿਆ।
ਹੂੰ
ਰੇਤ ਕਿਸ- ਕਿਸਾਨ ਤਾਂ ਵੇਚ ਨਹੀਂ ਰਿਹਾ, ਕਿਸਾਨ ਕੋਲ ਇੰਨੇ ਟਰੈਕਟਰ ਨਹੀਂ ਹੈਗੇ। ਜਿੱਦਾਂ ਹੁਣ ਆਹ ਸਾਡੇ ਰਿਸ਼ਤੇਦਾਰ ਦੀ ਜ਼ਮੀਨ ਹੈਗੀ, ਮੇਰੇ 'ਤੇ ਖੜਾ ਕੋਈ ਮੇਰੀ ਤੇ ਹੈਗੀ ਨਹੀਂ, ਠੀਕ ਆ, ਪਰ ਖੜਾ, ਪਰ ਇੱਥੇ ਹੁਣ ਦਸ ਪੰਦਰਾਂ ਦਿਨ ਤਾਂ ਮੰਨ ਲਓ ਆਹ ਰੇਤ ਨਹੀਂ ਚੁਕੀਣੀ, ਜਾਂ ਰੇਤ ਚੁਕੀਚੀ ਤਾਂ ਉਦੋਂ ਬਾਅਦ ਜਾਂ ਕਿਸਾਨ ਕੋਲ ਡੀਜ਼ਲ ਹੋਏਗਾ, ਟਰੈਕਟਰ ਹੋਏਗਾ, ਉਹਦੀ ਵਾਹੀ ਕੋਈ ਡੀ ਆ ਪੀ ਲੈ ਕਣਕ ਬੀਜੇਗਾ।
ਹੂੰ ਹੂੰ ਹੂੰ
ਇਹ ਜਾਂ ਕੋਈ ਏਕਤਾ ਵਾਲੇ ਕੋਈ ਆਣ ਸੰਸਥਾ ਵੀਰ ਆਣ ਜਾਂ ਕੋਈ ਗੱਲਬਾਤ ਤੇ ਹੋਏ ਜਾਂ ਕਰਨ, ਉਹ ਬੀਜ ਕੇ ਕਹਿੰਦੇ ਆਣਗੇ ਆਣਗੇ ਹਾਂ ਦੇਣਗੇ, ਪਰ ਜਦੋਂ ਤੱਕ ਰੇਤ ਚੁਕੇਗੀ ਫਿਰ ਹੀ ਉਹ ਆਣਗੇ। ਤੇ ਪਰ ਮਹੀਨਾ ਖੰਡ ਇੱਥੇ ਲੱਗ ਜਾਊਗਾ ਰੇਤ ਚ ਚੱਕਦੇ ਚੱਕਦੇ।
ਹੂੰ ਜਿਵੇਂ ਅ, ਰੇਤੇ ਦਾ ਮਸਲਾ ਤਾਂ ਪੰਜਾਬ 'ਚ ਪਹਿਲਾਂ ਵੀ ਬਹੁਤ ਚਰਚਾ 'ਚ ਰਿਹਾ ਵੀ ਵੱਡੇ ਵੱਡੇ ਜਿਹੜੇ ਹੈਗੇ ਨੇ ਠੇਕੇਦਾਰ ਰੇਤਾ ਵੇਚਦੇ ਆ, ਰੇਤ ਚੋਰੀ ਕਰਦੇ ਆ, ਤੇ ਕਹਿੰਦੇ ਰੇਤੇ 'ਚ ਕਮਾਈ ਬੜੀ ਆ।
ਹਾਂ ਬਹੁਤ ਹਾਂ ਚਰਚਾ ਵੇਚਦੇ ਚੋ ਚੁੱਕ ਕਰਦੇ ਆ। ਹਾਂ, ਜਿਹੜੇ ਭਾਜੀ ਕਰਦੇ ਆ ਤੁਹਾਨੂੰ ਪਤਾ ਹੀ ਉਹਨਾਂ ਦੀ ਕਮਾਈ ਹੈਗੀ ਹੈਗੀ।
ਹੂੰ
ਜਿਹੜਾ ਮੇਰੇ ਤੇਰੇ ਮਾੜਾ ਬੰਦਾ ਜਿੱਥੋਂ ਹੈਗਾ ਸੀ ਕਮਾਈ ਕਿੱਥੋਂ ਕਰਨਾ, ਸਾਡੇ ਕੋਲ ਕੁਛ ਹੈਗੇ ਨੀ। ਜਿਹਦੇ ਵੱਡੇ ਹੈਗੇ ਆ, ਜਿਹੜੇ ਮੇਨ ਬੰਦੇ ਹੈਗੇ, ਉਹਨਾਂ ਦੇ ਟਰੈਕਟਰ ਹੈਗੇ, ਉਹਨਾਂ ਦੀ ਕਮਾਈ ਹੈਗੀ, ਉਹਨਾਂ ਵਿੱਚ ਪਾਣੀ ਤਾਂ ਬਹੁਤ ਵਧੀਆ ਗੱਲ, ਪਾਣੀ ਆ ਗਿਆ, ਰੇਤ ਪੈ ਗਿਆ, ਜਿੱਦਾਂ ਦਸ ਪੰਦਰਾਂ ਦਿਨ ਮਿਲਦੀ ਅਥਾਰਟੀ, ਉਹ ਤਾਂ ਸਾਨੂੰ ਕਹਿੰਦੇ ਬਹੁਤ ਵਧੀਆ ਹੀ ਆ, ਮਤਲਬ ਉਹਨਾਂ ਵਾਸਤੇ ਕਾਰੋਬਾਰ ਚੱਲ ਪਿਆ। ਜਿਹੜੇ ਸਾਡੇ ਹੀ ਤਾਂ ਭੁੱਖੇ ਹੀ ਮਰ ਰਹੇ ਨਾ, ਸਾਡੇ ਕੋਲ ਤਾਂ ਕੁਛ ਨਹੀਂ ਹੈਗਾ ਸਾਡਾ ਰੇਤ ਤੋਂ ਇਲਾਵਾ।
ਹੂੰ
ਸੋ ਰੇਤ ਉਹ ਚੱਕ ਚੱਕ ਕੇ ਲਈ, ਸਾਨੂੰ ਕੀ ਇੱਥੇ ਸੌ ਰੁਪਈਆ ਪਰਚੀ ਵੀ ਨਹੀਂ ਕੱਟ ਰਿਹਾ ਜਾਂ ਕੱਟ ਰਿਹਾ ਤਾਂ ਗੁਰਦੁਆਰਾ ਉਹ ਵੀ ਸਾਨੂੰ ਕਹਿੰਦੇ ਤੁਸੀਂ ਇੰਨਾ ਕਾਹਤੋਂ ਸੌ ਰੁਪਏ ਲਈ ਤੇ ਕਾਹਦੀ ਚੀਜ਼ ਦੇ ਲਈ, ਤੇ ਗੁਰਦੁਆਰਾ ਸਾਹਿਬ ਦੇ ਲੈਣ ਲੱਗੇ ਆ, ਠੀਕ ਆ।
ਹੂੰ
ਕੋਈ ਕਹਿੰਦੇ ਹਜ਼ਾਰ ਰੁਪਈਆ ਨਹੀਂ, ਕੋਈ ਪੰਦਰਾਂ ਸੌ ਨਹੀਂ, ਕੋਈ ਜੇ ਸੀ ਵੀ ਭਰਾਈ ਤਾਂ ਲੈਣੀ ਲੈਣੀ ਆ।
ਹੂੰ ਹੂੰ ਹਾਂ ਹੂੰ ਹੂੰ
ਤੇ ਪਰ ਆਨੰਦ ਦਾ ਰੋਜ਼ਗਾਰ ਚੱਲ ਗਿਆ ਨਾ, ਪਰ ਸਾਡਾ ਨਹੀਂ ਕੋਈ ਚੱਲਿਆ ਨਾ। ਪਰ ਸਾਡੀ ਤਾਂ ਜ਼ਮੀਨ ਇੱਦਾਂ ਹੀ ਪਈ ਆ, ਬੰਜਰ ਦੀ ਬੰਜਰ ਪਈ ਆ ਹਲੇ ਜ਼ਮੀਨ 'ਚ ਰੇਤਾ ਚਕੇਗਾ ਜਾਂ ਦੇਖੋ ਰੇਤਾ ਸਵੇਰੇ ਤੋਂ ਚੱਕਿਆ, ਪਾਣੀ ਹਲੇ ਥੱਲੇ ਤੱਕ ਰੇਤਾ ਹੈਗਾ ਤਾਂ ਪਾਣੀ ਸਿੰਮੀ ਜਾਂਦਾ।
ਹੂੰ ਹੂੰ
ਅਜੇ ਸਾਨੂੰ ਪਤਾ ਨਹੀਂ ਥੱਲੇ ਤੋਂ ਕੀ ਹੋਣਾ, ਕਣਕ ਬੀਜਾਂਗੇ ਹੋਣੀ ਹੈ ਕਿ ਨਹੀਂ ਹੋਣੀ, ਉਹ ਵੀ ਪੱਲੋਂ ਖਰਚਾ ਜਾਣਾ, ਪਰ ਪੱਲੋਂ ਖਰਚਣ ਕੋਈ ਰਹਿ ਹੀ ਨਹੀਂ ਗਿਆ ਕਿਸੇ ਕੋਲ ਵੀ।
ਹੂੰ ਮੈਂ ਉਹੀ ਵੇਖ ਰਿਹਾ ਸੀਗਾ ਇੱਕ, ਬਾਕੀ ਜਿਹੜਾ ਆਮ ਕਿਸਾਨ ਹੁੰਦਾ, ਆਮ ਕਿਸਾਨ ਨੂੰ ਇੰਨਾ ਤਰੀਕਾ ਵੀ ਨਹੀਂ ਹੈ ਵੀ ਮੈਂ ਰੇਤਾ ਵੇਚਣਾ ਕਿਹੜੇ ਤਰੀਕੇ ਨਾਲ ਆ ਸ਼ਹਿਰ ਦੇ ਵਿੱਚ।
ਨਾ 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 ਆਮ ਕਿਸਾਨਾਂ ਨੂੰ ਭਾਜੀ ਇੱਥੋਂ ਤੱਕ ਕਿੱਥੋਂ ਤੱਕ ਨੌਲੇਜ ਨੌਲੇਜ ਹੈਗੀ, ਨੌਲੇਜ ਜਮਾਂ ਹੀ ਨਹੀਂ ਹੈਗੀ, ਇੱਥੋਂ ਤੱਕ ਹੀ ਆ ਬਸ।
ਹੂੰ
ਮੰਨ ਲਓ ਹੁਣ ਜਿੰਨਾ ਵੱਡਿਆਂ ਨੂੰ ਪਤਾ, ਹੁਣ ਮੈਂ ਇੱਥੋਂ ਟਰਾਲੀ ਲੈ ਜਾ, ਮੈਨੂੰ ਪਤਾ ਨਹੀਂ ਮੈਂ ਸ਼ਹਿਰ ਵੇਚਣਾ ਕਿੱਥੇ। ਜਿਹੜੇ ਪਹਿਲਾਂ ਟਿੱਪਰਾਂ ਵਾਲੇ ਵੇਚਦੇ, ਟਰਾਲਿਆਂ ਜਿਹੜੇ ਵੱਡੇ ਆਈ ਜਾਂਦੇ ਉਹ ਵੇਚੀ ਜਾਂਦੇ ਆ, ਉਹਨਾਂ ਨੂੰ ਪਤਾ, ਉਹਨਾਂ ਦੇ ਪੈਰ ਜੰਮੇ ਤੋਂ ਸ਼ੁਰੂ ਦੇ ਜੱਦੀ ਪੁਸ਼ਤੀ ਇਹ ਕੰਮ ਕਰੀ।
ਹੂੰ
ਜਿੱਦਾਂ ਕਹਿੰਦੇ ਆਪਣੀ ਆਏ ਕਿਸਾਨਾਂ ਵਾਲੇ ਆਪਣੇ ਮਾਂ ਪਿਓ ਨੇ ਕੰਮ ਮੰਨ ਲਿਆ, ਆਪਾਂ ਬੀਜ ਵਾਹਣੀ ਕਰਨੀ, ਆਪਾਂ ਖੇਤੀ ਇਵੇਂ ਦੇ ਨਾਲ ਦੇ ਪਿਓ ਮਾਂ ਪਿਓ ਨੇ ਮੰਨ ਲਿਆ, ਬਸ ਆਪਾਂ ਰੇਤਾ ਹੀ ਵੇਚਣਾ, ਦੋ ਨੰਬਰ ਦੇ ਕੰਮ ਕਰਨਾ। ਦੋ ਨੰਬਰ ਦਾ ਰੇਤਾ ਦੋ ਨੰਬਰ 'ਚ ਜਾਂਦਾ ਵੈ।
ਹੂੰ
ਰੇਤਾ ਤਾਂ ਹੁਣ ਹੀ ਚਲੋ ਪਾਣੀ ਆ, ਹੜ੍ਹ ਆ, ਤਾਂ ਹੀ ਇੱਕ ਕੀਤਾ ਦਸ ਪੰਦਰਾਂ ਅਥਾਰਟੀ ਦਿੱਤੀ ਹੈ ਵੀ ਰੇਤਾ ਚੱਕ ਲਓ, ਠੀਕ ਹੈ ਨਾ। ਪਰ ਅੱਗੇ ਪਿੱਛੇ ਤਾਂ ਨਹੀਂ ਹੈਗੀ, ਜਿਹੜਾ ਅੱਗੇ ਪਿੱਛੇ ਰੇਤਾ ਵਿਕੀ ਜਾਂਦਾ ਬਲੈਕ 'ਚ ਮੈਨਿੰਗ ਹੋਈ ਜਾਂਦੀ ਆ।
ਹੂੰ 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 ਸਾਰੇ ਹੋ ਰਹੇ।
ਆਪਾਂ ਚਲੀ ਸ਼ਾਹਕੋਟ ਚਲੀ, ਹੁਸ਼ਿਆਰਪੁਰ ਚਲੀ, ਸਾਰੇ ਆਪਣੇ ਚਲੇ ਟਿੱਪਰ ਭਰਿੰਦੇ ਆ।
ਹੂੰ
ਪਰ ਸਾਨੂੰ ਚਲ ਬਹੁਤ ਵਧੀਆ ਕੀਤਾ ਸਰਕਾਰ ਨੇ ਜਦੋਂ ਦਸ ਪੰਦਰਾਂ ਦਿਨ ਟਾਈਮ ਦਾ, ਪਰ ਅਸੀਂ ਇੱਕ ਹੋਰ ਮੰਗ ਕਰਨੇ, ਪਰ ਦਸ ਪੰਦਰਾਂ ਦਿਨ ਦਾ ਹੋਰ ਹੀ ਸਾਨੂੰ ਭਗਵੰਤ ਮਾਨ ਸਾਹਿਬ ਵੀਹ ਦਿਨ ਦਾ ਟਾਈਮ ਦੇਣ, ਮਹੀਨੇ ਦਾ ਪੂਰਾ ਦੇਣ, ਮਤਲਬ ਜ਼ਮੀਨਾਂ ਸੁੱਕਣਗੀਆਂ ਫਿਰ ਹੋਣਗਾ। ਐਵੇਂ ਰੇਤਾ ਕਿਹਦੇ ਚਕੀਚਾ ਕਿਹਦੇ ਚਕੀਚਾ ਨਹੀਂ, ਇੱਥੋਂ ਚੱਕਿਆ ਅੱਗੋਂ ਕਿਤੇ ਚਕੀਨਾ। ਦਰਿਆ ਸਾਡੇ ਕਿੰਨਾ ਦੂਰ ਸੀ, ਦਰਿਆ ਆ ਗਿਆ ਨਾਲ ਲਾਗੇ, ਹਲੇ ਰੇਤਾ ਗਾਂਹ ਗਾਂਹ ਪੰਜ ਦਸ ਦਸ ਫੁੱਟ ਅੱਗੇ ਜ਼ਿਆਦਾ ਹੈਗਾ ਰੇਤਾ।
ਹੂੰ
ਇੱਧਰ ਸਾਰਾ ਇੰਨੇ ਕੁੜੀ ਪੰਜ ਛੇ ਸੌ ਏਕੜ ਹੈਗਾ ਜਿੱਥੇ ਰੇਤਾ ਪੈ ਚੁੱਕਾ ਹੈ।
ਹੂੰ ਅੱਛਾ, ਅ, ਹੁਣ ਤੁਸੀਂ ਇਹ ਅ, ਆਪ ਸਾਂਭ ਰਹੇ ਹੋ, ਆਪਦਾ ਸੰਭਾਲ ਰਹੇ ਹੋ ਕਿ ਉਂਝ ਕੋਈ ਲੈਣ ਆਇਆ ਹੈਗਾ, ਵੇਚ ਰਹੇ ਹੋ?
ਨਹੀਂ ਨਹੀਂ ਵੇਚ ਨਹੀਂ ਰਹੇ, ਸਾਡੇ ਇੱਥੇ ਮੇਰੇ ਫੁੱਫੜ ਜੀ ਦਾ ਜ਼ਮੀਨ ਹੈਗੀ, ਖੇਤੀ ਹੈਗੀ ਆ, ਬਸ ਇੱਥੋਂ ਦੇਖ ਰਹੇ।
ਹੂੰ
ਮੰਨ ਲਓ ਕੱਲ੍ਹ ਨੂੰ ਯਾਰ ਜੇ ਜਿੰਨਾ ਵੇਚਣਾ ਉਹਨਾਂ ਦਾ ਟੋਏ ਟਿੱਬੇ ਪਾ ਕੇ ਚਲੇ ਜਾਣਾ, ਪਰ ਸਾਨੂੰ ਅਗਾਂਹ ਆਪ ਨੂੰ ਸਾਡੇ ਕੋਲ ਡੀਜ਼ਲ ਵਾਸਤੇ ਹੋਣਗੇ, ਅਗਾਂਹ ਆਪ ਦਾ ਅਸੀਂ ਕੁਛ ਕਰਾਂਗੇ, ਪਰ ਸਾਨੂੰ ਸੰਸਥਾ ਵਾਲੇ ਆ ਕੇ ਸਾਨੂੰ ਇੱਥੇ ਸਾਡੀ ਹੈਲਪ ਕਰਨਗੇ, ਫਿਰ ਅਸੀਂ ਬੀਜ ਸਕਦੇ ਹਾਂ।
ਹੂੰ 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 ਹੂੰ
ਪਰ ਉਹ ਤਰੀਕੇ ਨਾਲ ਚਕਾ ਰੇਤਾ ਵੀਰੇ, ਆਹ ਤਰੀਕੇ ਨਾਲ ਚੱਕੋ, ਮੈਂ ਟੋਏ ਟਿੱਬੇ ਨਾ ਪਾਓ। ਕੱਲ੍ਹ ਨੂੰ ਸੰਸਥਾ ਵਾਲਾ ਕਹੇ ਤੁਸੀਂ ਤਾਂ ਕਮਾਈ ਕਰ ਲਈ ਜਿੱਦਾਂ ਕਹਿ ਤੁਸੀਂ ਕਹਿ ਰਹੇ ਹੋ, ਪਰ ਸਹੀ ਕਮਾਈ ਕਰ, ਕਮਾਈ ਤਾਂ ਉਹ ਕਰ ਜਿਹਨਾਂ ਟਰੈਕਟਰ ਹੈਗਾ ਜਿਹੜਾ ਲਿਜਾ ਰਿਹਾ, ਅਸੀਂ ਤਾਂ ਕਮਾਈ ਥੋੜ੍ਹਾ ਕਰ ਰਹੇ ਹਾਂ।
ਹੂੰ ਹੂੰ ਹੂੰ
ਕਮਾਈ ਤਾਂ ਸ਼ਹਿਰਾਂ ਵਾਲੇ ਲੋਕ ਤੁਸੀਂ ਦੇਖ ਹੀ ਰਹੇ ਸ਼ਹਿਰਾਂ 'ਚ ਟਰੈਕਟਰ ਆਈ ਜਾਂਦੇ ਲਈ ਜਾਂਦੇ ਆ।
ਅੱਛਾ, ਕਿਸੇ ਠੇਕੇਦਾਰਾਂ ਨੇ ਸ਼ਹਿਰ ਦੇ ਵਿੱਚੋਂ ਤੁਹਾਡੇ ਨਾਲ ਸੰਪਰਕ ਕੀਤਾ ਵੀ ਸਾਨੂੰ ਚੁਕਵਾ ਦਿਓ?
ਨਹੀਂ ਜੀ, ਠੇਕੇਦਾਰ ਤਾਂ ਉਹਨਾਂ ਨਾਲ ਜਿਹਨਾਂ ਟਰੈਕਟਰ ਹੈਗਾ ਸ਼ਹਿਰਾਂ ਦੇ, ਉਹਨਾਂ ਦੇ ਸ- ਹੈਗੇ ਆ ਦੇਣ ਲੈਣ 'ਚ।
ਹੂੰ
ਠੇਕੇਦਾਰ ਫੋਨ ਕਰਦੇ ਬਸ ਰੇਤ ਚੱਕੀ ਜਾਂਦੇ ਆ ਤੇ ਚਾਰ ਹਜ਼ਾਰ ਦੀ, ਪੰਜ ਹਜ਼ਾਰ ਦੀ, ਛੇ ਹਜ਼ਾਰ ਦੀ ਟਰਾਲੀ ਚਾਹੀ ਜਾਂਦੀ ਆ।
ਹੂੰ ਹੂੰ
ਪਰ ਸਾਡੇ ਨਾਲ ਨਹੀਂ ਕੋਈ ਹੈਗਾ ਨਾ, ਸਾਨੂੰ ਕੋਈ ਜੁੱਤੀ ਵਿੱਚ ਕੋਈ ਮਿਲੂਗਾ ਫਿਰ ਸਾਨੂੰ ਪਤਾ ਲੱਗੂਗਾ ਨਾ। ਜੇ ਕੋਈ ਟਰਾਲੀ ਭਰਦਾ ਕੋਈ ਸਾਨੂੰ ਹਜ਼ਾਰ ਦੇ, ਜਿੰਨੀ ਜ਼ਮੀਨ ਆ ਜਾਂ ਮੇਰੀ ਜ਼ਮੀਨ ਆ, ਮੈਨੂੰ ਕੋਈ ਪੰਜ ਸੱਤ ਸੌ ਮਿਲੇ, ਅੱਠ ਸੌ ਮਿਲੇ, ਫਿਰ ਮੈਨੂੰ ਫਾਇਦਾ, ਹਾਂ ਵੀ ਮੇਰੀ ਦਿਹਾੜੀ ਪੈ ਰਹੀ ਆ, ਕੁਛ ਮੇਰੇ ਕੋਲ ਆ।
ਹੂੰ ਹੂੰ
ਮੇਰੇ ਕੋਲ ਤਾਂ ਕੁਛ ਨਹੀਂ ਹੈਗਾ, ਅੰਮਾ ਦੀ ਅੰਮਾ ਹੀ ਇੱਥੇ ਦਾ, ਕੋਈ ਇੱਦਾਂ ਦੀ ਗੱਲ ਹੈਗੀ ਨਹੀਂ।
ਹੂੰ। ਬਾਈ ਜੀ, ਤੁਹਾਡਾ ਸ਼ੁਭ ਨਾਮ?
ਜਸਵੰਤ ਸਿੰਘ ਜੀ।
ਅਹ ਜਿਹੜੇ ਤਰੀਕੇ ਨਾਲ ਖੇਤਾਂ ਦੇ ਵਿੱਚ ਮਿੱਟੀ ਖੜੀ ਆ, ਰੇਤ ਪੈ ਗਈ ਆ ਪੰਜ ਪੰਜ ਛੇ ਛੇ ਫੁੱਟ, ਤੁਹਾਨੂੰ ਲੱਗਦਾ ਵੀ ਵੀਹ ਪੱਚੀ ਦਿਨਾਂ 'ਚ ਜਾਂ ਮਹੀਨੇ 'ਚ ਚੱਕੀ ਜਾਊ?
ਹਾਂਜੀ। ਨਹੀਂ ਨਹੀਂ, ਘੱਟੋ ਘੱਟ ਛੇ ਮਹੀਨੇ ਲੱਗ ਜਾਣਗੇ।
ਹੂੰ
ਇਹ ਮਹੀਨੇ ਵਿੱਚ ਤਾਂ ਚੋਣ ਵਾਲੀ ਨਹੀਂ ਕਈ, ਮਹੀਨੇ ਵਿੱਚ ਤਾਂ ਜਗ੍ਹਾ ਹੀ ਕਈ ਛੁ- ਸੁੱਕੂਗੀ ਮਸੇ, ਤੇ ਜ਼ਿਆਦਾ ਟਾਈਮ ਹੋਊਗਾ ਤਾਂ ਫਿਰ ਹੀ ਸਾਫ਼ ਹੋਊਗਾ।
ਹੂੰ
ਕਣਕ ਦਾ ਵੀ ਟਾਈਮ ਰਹਿ ਗਿਆ, ਮਹੀਨਾ ਕੀ ਰਹਿ ਗਿਆ, ਤੇ ਇੰਨੇ ਵਿੱਚ ਤਾਂ ਨਹੀਂ ਹੋਣਾ।
ਹੂੰ
ਜਾਂ ਤਾਂ ਫਿਰ ਜ਼ਿਆਦਾ ਟਰੈਕਟਰ ਟਰੂਕਟਰ ਆ ਜਾਣ ਫਿਰ ਹੋ ਸਕਦਾ,
ਹੂੰ ਹੂੰ।
ਤੇ ਇਹ ਇੱਕ ਦੋ ਨਾਲ ਤਾਂ ਕੰਮ ਨਹੀਂ ਹੋਣਾ।
ਅੱਛਾ, ਜਿਹੜਾ ਸਰਕਾਰ ਨੇ ਇਹ ਇੱਕ ਫੈਸਲਾ ਕੀਤਾ, ਖੁੱਲ੍ਹ ਦਿੱਤੀ ਹੈ ਵੀ ਜਿਹਦਾ ਖੇਤ ਉਹਦੀ ਰੇਤ ਤੁਸੀਂ ਆਪਦੀ ਰੱਖ ਕੇ ਸਾਂਭ ਸਕਦੇ ਹੋ, ਚੱਕ ਕੇ ਇੱਥੋਂ ਵੇਚ ਵੀ ਸਕਦੇ ਹੋ ਡਾਇਰੈਕਟ, ਕਿਵੇਂ ਲੱਗਿਆ ਫੈਸਲਾ ਇਹ?
ਉਹ ਤਾਂ ਠੀਕ ਹੈ, ਆਪਣੇ ਨਾਲ ਹੀ ਆ ਖੇਤ ਹੈ ਆਪਣੇ ਤਾਂ, ਇਹ ਕੀ ਆ ਕੀ ਝੋਨਾ ਹੀ ਨੁਕਸਾਨ ਹੋਇਆ ਤੇ ਆਪਣੇ ਵੇਲੇ ਰੇਤ ਨਹੀਂ ਪਈ ਤੇ ਵੀ ਝੋਨਾ ਬਰਬਾਦ ਹੋ ਗਿਆ ਉਹ ਤੇ ਖਰਾਬ ਸਭ ਝੋਨਾ ਹੋ ਗਿਆ ਤੇ ਆਪਣੇ ਵੇਲੇ ਰੇਤ ਨਹੀਂ ਪਈ।
ਹੂੰ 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 ਹੂੰ।
ਆ ਜਿਹੜੀ ਅੱਗੇ ਰੇਤ ਪਈ ਆ ਮਾਰੇ ਨਾਲ ਦੀ ਪੈਲੀਆਂ 'ਚ ਪੈ ਗਈ ਰੇਤ।
ਅੱਛਾ, ਜਿਹੜੀਆਂ ਇਹ ਜ਼ਮੀਨਾਂ ਨੇ, ਜਿਵੇਂ ਤੁਹਾਡਾ ਝੋਨਾ ਮਾਰਿਆ ਗਿਆ, ਇਹ ਅ, ਕੱਚੀਆਂ ਨੇ ਕਿ ਪੱਕੀਆਂ ਨੇ?
ਹੂੰ। ਇਹ ਕੱਚੀਆਂ ਹੀ ਨੇ, ਇਹ ਕੱਚੀਆਂ ਨੇ।
ਹੂੰ
ਅੱਗੇ ਗ੍ਰਾਂਟ ਮਿਲ ਜਾਂਦੀ ਸੀ, ਪਿਛਲੇ ਦੋ ਹਜ਼ਾਰ ਤੇਈ ਵਿੱਚ ਗ੍ਰਾਂਟ ਨਹੀਂ ਮਿਲੀ ਤੇ ਐਤਕੀ ਦਾ ਪਤਾ ਨਹੀਂ, ਕਹਿੰਦੇ ਲਿਖਦੇ ਫਿਰਦੇ, ਜੇ ਮਿਲੇਗਾ ਤਾਂ ਫਿਰ ਹੀ ਪਤਾ ਲੱਗੂਗਾ ਵੀ ਮਿਲ ਗਏ, ਅਜੇ ਤੱਕ ਤਾਂ ਨਹੀਂ ਮਿਲੀ।
ਹੂੰ ਹੂੰ ਹੂੰ। ਅੱਛਾ, ਅ, ਸੁਣਨ ਚ ਆਇਆ ਕਿ ਇੱਕ ਵਾਰੀ ਇਹ ਪੱਕੀਆਂ ਕਰਤੀਆਂ ਸੀ ਅਕਾਲੀ ਦਲ ਦੀ ਸਰਕਾਰ ਵੇਲੇ, ਪ੍ਰਕਾਸ਼ ਸਿੰਘ ਬਾਦਲ ਨੇ ਪੱਕੀਆਂ ਕਰਤੀਆਂ ਸੀ, ਉਦੋਂ ਬਾਅਦ ਦੁਬਾਰੇ ਫੇਰ ਕੱਚੀਆਂ ਕਰਤੀਆਂ।
ਉਹ ਜਿਵੇਂ ਜਿਨ੍ਹਾਂ ਦੀ ਪੱਕੀਆਂ ਉਹਨਾਂ ਦੀ ਤਾਂ ਪੱਕੀਆਂ ਰਹਿ ਗਈਆਂ, ਜਿਵੇਂ ਸਾਡੇ ਵਰਗਿਆਂ ਨੇ ਨਹੀਂ ਕਰਾਈਆਂ ਤੇ ਸਾਡੀਆਂ ਕੱਚੀਆਂ ਹੀ ਰਹਿ ਗਈਆਂ, ਤੇ ਜਿਨ੍ਹਾਂ ਦੀ ਹੋਈਆਂ ਉਹਨਾਂ ਦੀਆਂ ਹੈਗੀਆਂ ਨੇ, ਜਿਨ੍ਹਾਂ ਨੇ ਨਹੀਂ ਕਰਾਈਆਂ ਉਹ ਸਾਰੀਆਂ ਹੀ ਉਹ ਇਹਨਾਂ ਨੇ ਵੀ ਉਹ ਨਾ ਨਾ ਜਿਹੜੇ ਬੰਦੇ ਦੇ ਹੈਗੀ ਸੀ ਉਹ ਵੀ ਮਿਟਾ ਤਾ ਇਹ ਪਟਵਾਰੀਆਂ ਨੇ, ਤਹਿਸੀਲ ਵਾਲਿਆਂ ਨੇ ਵੀ ਉਹ ਉਹ ਵੀ ਨਾਉ ਤੜਵਾਤੀਆਂ ਉਹਨਾਂ ਦੇ।
ਹੂੰ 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 ਹੂੰ। ਅੱਛਾ, ਕੋਈ ਹੁਣ ਜਿਹੜਾ ਹੁਣ ਨੁਕਸਾਨ ਹੋਇਆ, ਹੁਣ ਤਾਂ ਪਾਣੀ ਉਤਰ ਗਿਆ, ਹੁਣ ਕੋਈ ਗਰਦੌਰੀ ਵਗੈਰਾ ਹੋਈ?
ਤੇ
ਨਾ ਨਾ, ਇਹ ਅੱਜ ਤੋਂ ਜਦੋਂ ਵੀਹ 'ਚ ਹੈ ਨਾ ਜੀ, ਪਹਿਲੇ ਤੇਈ ਵਾਲਾ ਪਾਣੀ ਆਇਆ ਸੀ ਨਾ, ਉਦੋਂ ਹੀ ਗਰਦੌਰੀਆਂ ਟੁੱਟ ਗਈਆਂ ਸਾਰੇ।
ਹੂੰ ਹੂੰ
ਗਰਦੌਰੀਆਂ ਸਾਰੀਆਂ ਨੇ ਪੱਕੀ ਮਾਲਕੀ ਜਿਨ੍ਹਾਂ ਦੇ ਮਾਲਕੀ ਕਰਾਈ ਉਹਨਾਂ ਦੇ ਹੈਗੀ ਆ, ਕੋਈ ਸੌ 'ਚ ਇੱਕ ਦੋ ਘਰ ਹੋਣਗੇ ਜਿਨ੍ਹਾਂ ਦੀ ਹੋਏਗੀ, ਬਾਕੀ ਗਰਦੌਰੀਆਂ ਸਾਰੇ ਟੁੱਟ ਗਈਆਂ।
ਹੂੰ ਹੂੰ
ਮਤਲਬ ਸਾਨੂੰ ਮੁਆਵਜ਼ਾ ਵੀ ਨਹੀਂ ਮਿਲ ਸਕਦਾ ਇਹ ਤੋਂ ਸਾਰਾ, ਜਿਵੇਂ ਫਸਲ ਸਾਰੇ ਨੁਕਸਾਨ ਹੋਇਆ ਝੋਨੇ ਦਾ, ਇਹਦਾ ਕੋਈ ਸਾਨੂੰ ਮੁਆਵਜ਼ਾ ਨਹੀਂ ਮਿਲੇਗਾ।
ਹੂੰ ਹੂੰ
ਜਾਂ ਜੇ ਪੱਕੀਆਂ ਲਈ ਮਿਲਦਾ ਉਹ ਵੀ ਅਠਾਹਠ ਸੌ ਰੁਪਇਆ ਮਿਲਦਾ, ਸੱਤ ਰੁਪਏ, ਉਹਦੇ 'ਚ ਲੇਬਰ ਹੀ ਨਹੀਂ ਪੂਰੀ ਹੁੰਦੀ ਝੋਨੇ ਦੀ, ਉਹਦੇ 'ਚ ਕੁਛ ਨਹੀਂ ਹੁੰਦਾ।
ਹੂੰ ਹੂੰ ਹੂੰ।
ਉਹਦੇ ਤਾਂ ਬਹੁਤ ਘਾਟਾ ਜ਼ਿਆਦਾ, ਠੀਕ ਹੈ।
ਹੂੰ
ਬਾਕੀ ਪਰ ਸਾਡੇ ਹੁਣ ਕੀਤੀ ਭਗਵੰਤ ਮਾਨ ਸਾਹਿਬ, ਸੀ ਐਮ ਸਾਹਿਬ ਇੱਥੇ ਪਹੁੰਚੇ ਸੀ, ਅਸੀਂ ਉਹਦੇ ਅਪੀਲ ਕੀਤੀ ਆ, ਮਤਲਬ ਸਾਡੇ ਗਰਦੌਰੀਆਂ ਸਾਨੂੰ ਕੋਈ ਮੁਆਵਜ਼ਾ ਦਵਾਏ, ਕੋਈ ਬੰਦੇ ਦਾ ਕੋਈ ਮਾੜਾ ਮੋਟਾ ਹੋ ਜਾਊਗਾ,
ਪੰਜ ਹਜ਼ਾਰ ਤਾਂ ਲੇਬਰ ਹੀ ਹੈ।
ਹੂੰ।
ਪਰ ਸਾਨੂੰ ਤਾਂ ਹਜੇ ਤੱਕ ਉਮੀਦ ਨਹੀਂ ਹੈਗੀ ਕੋਈ।
ਪਰ ਕੱਚੀਆਂ ਜ਼ਮੀਨਾਂ ਦਾ ਤਾਂ ਕਹਿੰਦੇ ਮਿਲਦਾ ਨਹੀਂ।
ਨਾ ਨਾ ਨਹੀਂ ਮਿਲ ਸਕਦਾ ਕੁਛ ਨਹੀਂ, ਸਾਨੂੰ ਤਾਂ ਕਹਿੰਦੇ ਦਰਿਆ ਹੈਗਾ ਇੱਥੇ, ਦਰ- ਦਰਿਆ ਦੀ ਜ਼ਮੀਨ ਆ।
ਆਹ ਹੀ ਪਿਛਲੇ ਹੀ ਨਹੀਂ ਸ- ਮਿਲਿਆ, ਅੱਗੇ ਪਹਿਲਾਂ ਤਾਂ ਮਿਲਦਾ ਸੀ ਪਹਿਲੀਆਂ ਸਰਕਾਰਾਂ ਵਿੱਚ, ਆ
ਹੂੰ
ਬਾਦਲ ਦੇ ਟਾਈਮ
ਬਾਦਲ ਦੇ ਟਾਈਮ ਮਿਲਦਾ ਸੀ, ਜਿਵੇਂ ਕਾਂਗਰਸ ਸਰਕਾਰ ਹੈਗੀ ਸੀ ਉਹ
ਮਤਲਬ ਦੋ ਹਜ਼ਾਰ ਉੱਨੀ ਤੋਂ ਸਤਾਰਾਂ ਤੋਂ ਬਾਅਦ ਨਹੀਂ ਮਿਲਿਆ, ਪਹਿਲਾਂ ਨਹੀਂ ਮਿਲਿਆ, ਪਹਿਲਾਂ ਮਿਲਦਾ ਰਿਹਾ, ਬਾਅਦ 'ਚ ਨਹੀਂ।
ਉਸ, ਪਹਿਲਾਂ ਮਿਲਦਾ ਰਿਹਾ ਦੋ ਹਜ਼ਾਰ ਸਤਾਰਾਂ ਤੋਂ
ਹੂੰ
ਬਾਅਦ
ਪਹਿਲਾਂ ਪਹਿਲਾਂ ਮਿਲਿਆ, ਉਸ ਤੋਂ ਬਾਅਦ ਨਹੀਂ ਮਿਲਿਆ।
ਹੂੰ।
ਤੇ
ਹੈ ਨਹੀਂ ਪਾਣੀ, ਅੱਜ ਪਹਿਲੀ ਵਾਰ ਆਇਆ।
ਹੁਣ ਐਤਕੀ ਉਮੀਦ ਹੈ ਵੀ ਮਿਲੂਗਾ?
ਪਾਣੀ।
ਐਤਕੀ ਭਾਈ ਤੇਈ ਵਿੱਚ ਇਹੀ ਸਰਕਾਰ ਸੀ ਤੇ ਪੱਚੀ ਚ ਹੁਣ ਇਹੀ ਸਰਕਾਰ ਆ, ਤੇ ਪਹਿਲਾਂ ਨਹੀਂ ਮਿਲਿਆ ਤਾਂ ਹੁਣ ਕਿੱਥੋਂ ਮਿਹਨਤ ਹੋਊਗੀ?
ਹੂੰ ਹੂੰ ਹੂੰ।
ਪਰ ਸਾਨੂੰ ਮਿਹਨਤ ਤਾਂ ਹੋਊਗੀ ਜੇ ਸਾਡੇ ਕੋਈ ਬੋਲ ਕੇ ਜਾਣਗੇ। ਹੁਣ ਜਿੱਥੇ ਬੋਲਦੇ ਲਾਂਚ ਕਰਦੇ ਆ ਵੀ ਹਾਂ ਵੀ ਭਗਵੰਤ ਮਾਨ ਸਾਹਿਬ ਕਰ ਗਿਆ, ਸੀ ਐਮ ਸਾਹਿਬ ਕਰ ਗਿਆ, ਸਾਨੂੰ ਫਿਰ ਫਾਇਦਾ, ਹਾਂ ਵੀ ਤੁਹਾਨੂੰ ਦਸ ਹਜ਼ਾਰ ਦਿਆਂਗਾ, ਮੁਆਵਜ਼ਾ ਇੰਨਾ ਦਿਆਂਗਾ, ਫਿਰ ਸਾਨੂੰ ਹੁੰਦਾ।
ਹਲੇ ਅਨਾਉਂਸ ਕੁਛ ਕੀਤਾ ਨਹੀਂ ਇੱਥੇ?
ਨਾ ਕੁਝ ਨਾ।
ਆਇਆ ਤਾਂ ਸੀ, ਰੋਟੀ ਖਾ ਕੇ ਗਿਆ ਸੀ।
ਹਾਂ ਆਇਆ ਸੀ, ਇੱਥੋਂ ਆਇਆ ਸੀ ਸਾਡੇ ਬਾਅਦ ਤੋਂ ਬਾਰਡਰ ਤੋਂ ਰੋਟੀ ਖਾ ਕੇ ਗਿਆ, ਥੱਲੇ ਬਹਿ ਕੇ ਸਾਡੇ ਪਿੰਡਾਂ ਦੇ ਨੇੜੇ ਪਿੰਡ 'ਚ ਆਇਆ ਸੀ, ਬੈਠ ਕੇ ਉਹਨਾਂ ਦੇ ਘਰੇ ਗਿਆ ਸੀ, ਬਸ ਉਹਨੇ ਕੁਛ ਕੀਤਾ ਨਹੀਂ, ਬਸ ਐਵੇਂ ਮੰਗ ਪੱਤਰ ਸਾਰਾ ਕੁਝ ਆਪਦੇ ਲਿਖਤੀ ਰੂਪ ਲੈ ਗਿਆ।
ਹੂੰ। ਜਿਵੇਂ ਤੇਈ ਚ ਕਿਹਾ ਸੀ ਬੱਕਰੀਆਂ ਦਾ ਮੁਰਗੀਆਂ ਦਾ ਵੀ ਦੇਵਾਂਗੇ, ਐਤਕੀ ਵੀ ਕਹਿੰਦੇ ਆ ਦੇਵਾਂਗੇ।
ਨਾ ਨਾ ਮੁਰਗੀਆਂ ਇੱਥੇ, ਆਹ ਮੁਰਗੀਆਂ ਦੇ ਕਿੱਥੇ, ਸਾਲ ਆਪ ਪੀ ਗਿਆ ਫਲੋ ਛੱਡੀ ਰੱਖਦਾ ਹੁੰਦਾ ਉਹਨੂੰ ਵੀ, ਮੁਰਗੀਆਂ ਮਰਗੀਆਂ ਦਾ ਕੰਮ ਤਾਂ ਔਖਾ ਹੀ ਆ। ਉਹ ਜਿਵੇਂ ਸਾਡੇ ਤੇ ਕੋਈ ਇੱਥੇ ਹੀ ਬੰਦੇ ਕਹਿੰਦੇ ਮਤਲਬ ਉਸ ਤਰ੍ਹਾਂ ਪ੍ਰਭਾਵ ਕਰਦਾ, ਪਰ ਇਹ ਕਮੇਡੀ ਵਾਲਾ ਕਮੇਡੀ ਹੀ ਕਰ ਜਾਂਦਾ ਸਾਲਾ, ਪਰ ਸਮਝ
ਜਿਵੇਂ ਐਤਕੀ ਹੁਣ ਅ, ਵੀ ਹੜ੍ਹਾਂ ਦੇ ਮੁਆਵਜ਼ੇ ਖਾਤਰ, ਦੁਬਾਰੇ ਮੁੜ ਵਸੇਵੇ ਖਾਤਰ, ਲੋਕਾਂ ਨੂੰ ਪੈਰਾਂ ਸਿਰ ਕਰਨ ਖਾਤਰ ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕੀਤਾ, ਤੇ ਉਹਦੇ ਵਿੱਚ ਜਿਹੜਾ ਹੈਗਾ ਵੀ ਮੈਂ ਕਹਿੰਦਾ ਫੰਡ ਇਕੱਠਾ ਕਰੂੰ ਵੱਡੇ ਵੱਡੇ ਲੋਕਾਂ ਤੋਂ, ਬਿਜ਼ਨਸਮੈਨਾਂ ਤੋਂ, ਤੇ ਉਦੋਂ ਬਾਅਦ ਇੱਧਰ ਦੇਊਂਗਾ।
ਸੋਲਾਂ ਸੌ ਕਰੋੜ ਸ਼ਾਇਦ ਕਹਿੰਦੇ ਆਇਆ ਸੈਂਟਰ ਸਰਕਾਰ, ਸੈਂਟਰ ਨੇ ਦੇ ਦਿੱਤਾ ਹੋਇਆ, ਮਤਲਬ ਦਿੱਤਾ ਹੋਇਆ ਤੇ ਪਹਿਲਾਂ ਵੀ ਪਿਆ, ਹਜੇ ਕਹਿੰਦੇ ਖਜ਼ਾਨਾ ਦਾ ਖਜ਼ਾਨਾ ਖਾਲੀ ਆ।
ਉਹ ਤਾਂ ਉਹ ਤਾਂ ਸੈਂਟਰ ਨੇ ਦੇਣਾ ਹੈਗਾ। ਹੂੰ ਹੂੰ।
ਉਹ ਇਹ ਸਾਡੇ ਤੋਂ ਸੋਲਾਂ ਸੌ ਕਰੋੜ ਕਿੱਥੇ ਲੱਗਾ? ਕਿਹੜੇ ਦਸ ਤੋਂ ਬਾਰਾਂ ਪੰਦਰਾਂ ਜ਼ਿਲ੍ਹੇ ਹੈਗੇ ਇੱਥੇ ਹੜ੍ਹ ਆਏ ਆ, ਠੀਕ ਹੈ, ਉੱਥੇ ਤੱਕ ਹਜੇ ਇੱਕ ਰੁਪਈਆ ਨਹੀਂ ਪਹੁੰਚਿਆ। ਜੇ ਇੰਨਾ ਸਾਡੇ ਤੇ ਦੋ ਸੌ ਕਰੋੜ ਆ ਜਾਏ ਨਾ ਸਾਡੇ ਮਤਲਬ ਮੁਆਵਜ਼ੇ ਤੇ ਸਾਡਾ ਪੂਰਾ ਵਧੀਆ ਹੁੰਦਾ, ਤੇ ਚੌਦਾਂ ਸੌ ਕਰੋੜ ਬਾਕੀ ਆ ਉੱਥੇ ਦਾ।
ਚਲੋ ਮੁੱਖ ਮੰਤਰੀ ਤਾਂ ਬਹੁਤ ਵੱਡੇ ਲੈਵਲ ਦੀ ਗੱਲ ਆ, ਇੱਥੋਂ ਦੇ local leader, M L A, M P ਜਾਂ ਪ੍ਰਸ਼ਾਸਨ ਹੋਰ ਜਿਹੜੇ ਹੈਗੇ ਆ, ਉਹ ਉਹ ਦੁੱਖ ਤਕਲੀਫ ਸੁਣਨ ਆਏ?
ਪ੍ਰਸ਼ਾਸਨ ਜਿੱਦਾਂ ਤੁਸੀਂ ਅੱਜ ਆ ਕੇ ਮੀਡੀਆ ਵਾਲੇ ਸਾਰੇ ਪਹੁੰਚਦੇ ਆ, ਪਰ ਜਿੱਦਾਂ ਉੱਦਾਂ ਨਹੀਂ ਕੋਈ ਐਮ ਐਲ ਜਿਹੜਾ ਸਾਡੇ ਇੱਥੋਂ ਦਾ ਹੈਗੇ ਕੋਈ ਸਾਡੀ ਐਵੇਂ ਦੇ ਕੋਈ ਸਾਡੇ ਸਾਰ ਲੈਣ ਤੇ ਨਹੀਂ।
ਹੂੰ
ਇੱਕ ਵੱਡੇ ਲੋਕ ਉਹਦੇ ਨਾਲ ਜੁੜੇ ਹੋਣਗੇ, ਉਹਨਾਂ ਕੋਲ ਜ਼ਰੂਰ ਆਉਂਦੇ ਬੈਠਦੇ ਆ, ਪਰ ਸਾਡੇ ਕੋਲ ਨਹੀਂ ਮਾੜੇ ਬੰਦੇ ਕੋਲ ਆਏ।
ਹੂੰ
ਕਿਉਂ ਵੋਟਾਂ ਵੀ ਅਸੀਂ ਪਾਈਆਂ, ਆਪਦੇ ਹੱਥੀਂ ਪਾਈਆਂ, ਬਣਾਇਆ ਐਮ ਐਲ ਭੁੱਲਰ ਸਾਹਿਬ ਇੱਥੋਂ ਦਾ ਹੈਗਾ ਸਾਡੇ, ਪਰ ਸਾਡੇ ਤੱਕ ਨਹੀਂ ਉਹ ਕੋਈ ਜੇ ਸਾਡੇ ਕੋਲ ਜਾਇਜ਼ਾ ਲੈਣ ਆਇਆ ਜਾਂ ਸਾਡਾ ਹਾਲ ਚੱਲਣ ਵਾਰਡ ਪੁੱਛੇ।
ਹੂੰ
ਹਾਂ ਬਾਕੀ ਸਾਡੇ ਕੋਲ ਬਾਕੀ ਜਿਹੜੇ ਨਹੀਂ ਹੈਗੇ ਉਹ ਸਾਡੇ ਕੋਲ ਸਾਰੇ ਐਮ ਐਲ ਆ ਚੁੱਕੇ ਆ, ਪਰ ਇਹਨਾਂ ਨਹੀਂ ਸਾਡੀ ਕੋਈ ਸਾਰ ਲਈ।
ਹੂੰ ਹੂੰ।
ਮਤਲਬ ਸਿਫਾਰਸ਼ਾਂ ਵਾਲਾ ਕੰਮ ਹੈ ਇੱਥੇ ਦਾ। ਤੇ ਜਿਹੜਾ
ਅੱਛਾ, ਜਿਵੇਂ ਉਧਰ ਹੁਣ ਸੰਸਥਾਵਾਂ ਜਿਹੜੀਆਂ ਹੈਗੀਆਂ ਮਦਦ ਕਰ ਰਹੀਆਂ ਰੇਤ ਚੁੱਕਣ ਵਾਸਤੇ, ਇੱਧਰ ਵੀ ਸੰਸਥਾ ਹਲੇ ਤੱਕ ਕੋਈ ਆਈ ਜਾਂ ਆਈ ਨਹੀਂ ਹਲੇ?
ਨਹੀਂ, ਸੰਸਥਾ ਤਾਂ ਕੋਈ ਨਹੀਂ, ਸੰਸਥਾ ਦੇ ਬਸ ਸਾਡੇ ਇਹ ਆਣੀ ਆ ਬੀਜ ਦੇਣੇ ਆ ਜਾਂ ਪੈਲੀ ਕਰਾ ਕੇ ਦੇਣੀ ਆ, ਪੱਧਰ ਕਰਕੇ ਕਣਕਾਂ ਬੀਜ ਕੇ ਦੇਣੀ ਆ।
ਹੂੰ
ਉਹ ਜਦੋਂ ਸਾਡੇ ਕੋਲ ਆਉਣਗੇ ਫਿਰ ਸਾਨੂੰ ਪੱਕਾ ਹੋਏਗਾ ਸਾਡੀ ਰੇ ਪੈਲੀਆਂ ਪਹਿਲਾਂ ਤਾਂ ਸਾਨੂੰ ਰੇਤ ਚੁਕਾਉਣ, ਪਹਿਲਾਂ ਖਾਲੀ ਕਰਨ, ਫਿਰ ਸਾਨੂੰ ਫਾਇਦਾ, ਫਿਰ ਸਾਡੀ ਕਣਕਾਂ ਬੀਜਣਗੇ।
ਹੂੰ
ਸਾਡੀ ਸੰਸਥਾ ਸਾਡੀ ਮਦਦ ਕਰਨ, ਇੱਥੋਂ ਆ ਕੇ ਰੇਤ ਚੱਕਣ, ਠੀਕ ਹੈ ਨਾ, ਸਾਨੂੰ ਤਾਂ ਫਾਇਦਾ ਹੀ ਉਹਦੇ 'ਚ ਤਾਂ।
ਹੂੰ ਹੂੰ।
ਇੱਥੋਂ।
ਸੋ ਇਹ ਤਸਵੀਰਾਂ ਨੇ ਬਾਰਡਰ ਦੇ ਨੇੜਲੇ ਪਿੰਡਾਂ ਦੀਆਂ, ਜਿੱਥੇ ਇੱਕ ਕਿਸਾਨ ਵੀਰ ਦੇ ਖੇਤ 'ਚ ਅਸੀਂ ਖੜੇ ਹਾਂ। ਭਾਨੇ ਕੇ ਭਾਨੇ ਵਾਲਾ ਪਿੰਡ ਆ ਇਹ, ਤੇ ਇਧਰ ਨਾਲ ਅੱਗੇ ਬਾਰਡਰ ਲੱਗਦਾ। ਤੇ ਇਹ ਤੁਸੀਂ ਦੇਖ ਸਕਦੇ ਹੋ, ਮੇਰੇ ਸਾਥੀ ਨੂੰ ਕਹਾਂਗਾ ਥੋੜੇ ਇਧਰ ਤਸਵੀਰਾਂ ਦਿਖਾ ਦਈਏ। ਪੰਜ ਪੰਜ ਫੁੱਟ ਤੱਕ ਜਿਹੜੀ ਰੇਤ ਆ ਇਸ ਖੇਤ ਦੇ ਵਿੱਚ ਚੜ ਗਈ ਆ, ਤੇ ਜਿਹੜਾ ਵੱਡੇ ਪੱਧਰ ਤੇ ਜਿਹੜਾ ਹੈਗਾ ਖੇਤ, ਇੱਥੇ ਪਤਾ ਹੀ ਨਹੀਂ ਲੱਗਦਾ ਝੋਨਾ ਕਿ ਕੀ ਬੀਜਿਆ ਸੀ। ਪਰ ਹੁਣ ਚਲੋ ਉਹਨਾਂ ਨੇ ਆਪਣਾ ਰੇਤ ਸਾਂਭਣਾ ਸ਼ੁਰੂ ਕਰਤਾ, ਜੇਸੀਬੀ ਮਸ਼ੀਨਾਂ ਨਾਲ, ਟਰੈਕਟਰ ਟਰਾਲੀਆਂ ਨਾਲ ਉਹ ਆਪਣਾ ਰੇਤ ਸਾਂਭ ਰਹੇ ਆ। ਪਰ ਕਿਉਂਕਿ ਹਾਲੇ ਤੱਕ ਇੱਧਰ ਸਾਰਾ ਜਿਹੜਾ ਖੇਤ ਆ ਉੱਥੇ ਪਾਣੀ ਖੜਾ, ਸਿਲਟ ਖੜੀ ਆ, ਗਿੱਲਾ ਗਾ, ਹਲੇ ਜਿਹੜਾ ਹੈਗਾ ਟਾਈਮ ਇੰਨਾ ਲੱਗਣਾ ਕਿ ਸੁੱਕਣ ਤੇ ਉਦੋਂ ਬਾਅਦ ਫਿਰ ਕਿਤੇ ਜਾ ਕੇ ਚੱਕਿਆ ਜਾਊਗਾ, ਫਿਰ ਕਿਤੇ ਜਾ ਕੇ ਕੋਈ ਸੀਨ ਬਣੇਗਾ ਕਿ ਇੱਥੇ ਬਿਜਾਈ ਕਰਨੀ ਆ। ਤੇ ਬਿਜਾਈ ਵਾਸਤੇ ਡੀਜ਼ਲ ਦੀ ਵੀ ਲੋੜ ਆ, ਬਿਜਾਈ ਵਾਸਤੇ ਬੀਜਾਂ ਦੀ ਵੀ ਲੋੜ ਆ, ਤੇ ਜਿਸ ਤਰੀਕੇ ਨਾਲ ਇਹਨਾਂ ਦਾ ਉਜਾੜਾ ਹੋਇਆ ਗਾ ਉਸ ਤਰੀਕੇ ਨਾਲ ਇਹਨਾਂ ਨੂੰ ਮਦਦ ਦੀ ਲੋੜ ਆ। ਇੱਥੇ ਵੀ ਜੇਕਰ ਕੋਈ ਸੰਸਥਾ, ਚਾਹੇ ਖਾਲਸਾ ਏਡ ਚਾਹੇ ਕੋਈ ਹੋਰ ਸੰਸਥਾ ਇਹਨਾਂ ਦੀ ਮਦਦ ਕਰ ਸਕਦੀ ਆ ਇਸ ਰੇਤ ਨੂੰ ਚੁੱਕਣ ਦੇ ਵਿੱਚ, ਇੱਥੇ ਟਰੈਕਟਰ ਦੀ ਹੈਲਪ ਕਰ ਸਕਦੇ ਆ, ਇੱਥੇ ਤੇਲ ਦੀ ਹੈਲਪ ਕਰ ਸਕਦੇ ਆ, ਤਾਂ ਉਹ ਜ਼ਰੂਰ ਪਹੁੰਚਣ। ਟਿੰਡੇ ਵਾਲੇ ਦੇ ਨਾਲ ਅਗਲੇ ਪਿੰਡ ਇਹ ਸਾਰੇ ਹੈਗੇ ਨੇ, ਬਾਰਡਰ ਦੇ ਨਾਲ ਲੱਗਦੇ ਆ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੋ ਤਬਾਹੀ ਕੀਤੀ ਹੈ ਸਤਲੁਜ ਦਰਿਆ ਨੇ, ਹੜ੍ਹਾਂ ਨੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ। ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।